ਮੈਨੂੰ ਕਾਲਾ ਕਿੱਦਾਂ ਕਿਹਾ ਓਏ? ਅੱਜ ਫਿਰ ਦੋ ਮਰਦਾਂ ਦੀ ਲੜਾਈ ਹੋਊਗੀ।
ਕਿੱਥੇ ਮਰਦ?
ਸਾਲਿਆ ਆਪਾਂ ਦੋਵੇਂ।
ਯਾਰ ਮੈਨੂੰ ਤਾਂ ਸਮਝ ਨਹੀਂ ਕੁਝ ਲੱਗਣ ਦੀ।
ਉਹ ਯਾਰ, ਇਹ ਤੇ ਡਾਕਟਰ ਦੀ ਪਰਚੀ ਨਿਕਲ ਗਈ ਆ।
ਅ ਮੂੰਹ ਵੇਖ ਕਿਤੇ ਆਪਣਾ, ਸਾਲਿਆ ਮੱਝ ਦੇ ਫੋਸ ਵਰਗਾ।
ਉਹ ਨਾ ਜਾਨੂੰ ਮੇਰੇ ਨਾਲ ਪਿਆਰ ਨਾ ਹੁੰਦਾ ਤੇ ਫਿਰ ਉਹ ਮੇਰੇ ਨਾਲ ਮੈਚਿੰਗ ਕਰਕੇ ਕਾਹਤੋਂ ਹੁੰਦੀ?
ਮੈਚਿੰਗ? ਉਹ ਸਾਲਿਆ ਸਕੂਲ ਦੀ ਵਰਦੀ ਆ।
ਤੇ ਬਾਕੀ?
ਬਾਕੀ ਸਾਲਿਆ ਮੈਂ ਬੈਂਡ ਬਾਜੇ ਵਾਲੇ ਇਕੱਠੇ ਨਾ ਕਰ ਲਿਆਵਾਂ।
ਮੇਰੇ ਨਾ ਮੰਮੀ ਡੈਡੀ ਇੱਕੋ ਘਰ ਨਹੀਂ ਰਹਿੰਦੇ।
ਕਿਉਂ?
ਉਹਨਾਂ ਦਾ ਤਲਾਕ ਹੋ ਗਿਆ।
ਅੱਛਾ, ਮੇਰੇ ਵੀ। ਆਈ ਲਵ।
ਯਾਰ ਮੈਂ ਕੀ ਨਹੀਂ ਕੀਤਾ ਉਹਦੇ ਲਈ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਯਾਰ।
ਯਾਰ ਨਹੀਂ, ਉਹਨੂੰ ਮੈਂ ਪੈਸੇ ਦਿੱਤੇ, ਪਿਆਰ ਦਿੱਤਾ, ਉਹ ਮੈਨੂੰ ਛੱਡ ਕੇ ਗਈ।
ਉਹ ਭਰਾਵਾ, ਕੁਝ ਨਹੀਂ ਹੁੰਦਾ ਯਾਰ।
ਯਾਰ ਤੂੰ ਸਮਝਦਾ ਕਿਉਂ ਗੱਲ ਨੂੰ?
ਓ ਯਾਰ ਚੁੱਪ ਕਰ। ਉਹ ਕਾਲਾ, ਤੂੰ ਕਾਲਾ।
ਉਹ ਮੈਨੂੰ ਕਾਲਾ ਕਿੱਦਾਂ ਕਿਹਾ ਓਏ? ਅੱਜ ਫਿਰ ਦੋ ਮਰਦਾਂ ਦੀ ਲੜਾਈ ਹੋਊਗੀ।
ਕਿੱਥੇ ਮਰਦ?
ਸਾਲਿਆ ਆਪਾਂ ਦੋਵੇਂ।
ਤੂੰ ਮੇਰੇ ਨਾਲ।
ਕੀ ਹੋਇਆ ਵਾ?
ਪਿੰਦਿਆ, ਉਹ ਕੌਣ ਆ?
ਉਹ ਪ੍ਰਿਆ, ਨਵੀਂ ਆਈ ਕਲਾਸ ਵਿੱਚ।
ਕਲਾਸ ਵਿੱਚ?
ਆਹੋ।
ਉਹਨਾਂ ਉਹ ਪਰ ਉਹਨਾਂ ਉਹ ਪੜ੍ਹੇ ਲਿਖੇ ਲੱਗਦੇ। ਬਾਈ ਬਾਈ ਬਾਈ।
ਕੀ ਆ?
ਮੇਰੀ ਤੇ ਮੇਰੀ ਸਹੇਲੀ ਦੀ ਦੁੱਖ ਭਰੀ ਕਹਾਣੀ ਪੜ੍ਹਦੇ ਯਾਰ।
ਪੜ੍ਹ ਦਾਂਗਾ ਯਾਰ, ਲਿਆ। ਯਾਰ ਮੈਨੂੰ ਤਾਂ ਸਮਝ ਨਹੀਂ ਕੁਝ ਲੱਗਣ ਦੀ।
ਉਹ ਯਾਰ, ਇਹ ਤੇ ਡਾਕਟਰ ਦੀ ਪਰਚੀ ਨਿਕਲ ਗਈ ਆ, ਮੇਰੇ ਵਾਲੀ ਤੇ ਆ ਵਾ।
ਲੈ ਯਾਰ, ਇਹ 'ਚ ਤਾਂ ਕੱਖ ਲਿਖਿਆ ਹੀ ਨਹੀਂਗਾ।
ਤੇ ਯਾਰ ਮੇਰੀ ਕਿਹੜਾ ਕੋਈ ਸਹੇਲੀ ਹੈਗੀ ਆ? ਨਹੀਂ ਇਹ ਕਰੇ ਆਏ।
ਉਹ ਪਾਗਲੋ ਜਿਓ, ਇਹਨੂੰ ਕਿਉਂ ਕੁੱਟਣ ਡੇ ਹੋ?
ਓਏ ਅਮਨ, ਤੈਨੂੰ ਪੀ ਤੋਂ ਪੇਪਰਾਂ ਵਿੱਚ ਨੰਬਰ ਵਧੀਆ ਚਾਹੀਦੇ ਜਾਂ ਪੀ ਤੋਂ ਪੈਸੇ?
ਮੈਨੂੰ ਪੀ ਤੋਂ ਪ੍ਰਿਆ ਚਾਹੀਦੀ ਹੈ, ਮੇਰਾ ਸੱਚਾ ਪਿਆਰ।
ਅ ਮੂੰਹ ਵੇਖ ਕਿਤੇ ਆਪਣਾ, ਸਾਲਿਆ ਮੱਝ ਦੇ ਫੋਸ ਵਰਗਾ।
ਉਹ ਨਾ ਜਾਨੂੰ ਮੇਰੇ ਨਾਲ ਪਿਆਰ ਨਾ ਹੁੰਦਾ ਤੇ ਫਿਰ ਉਹ ਮੇਰੇ ਨਾਲ ਮੈਚਿੰਗ ਕਰਕੇ ਕਾਹਤੋਂ ਹੁੰਦੀ?
ਮੈਚਿੰਗ? ਉਹ ਸਾਲਿਆ ਸਕੂਲ ਦੀ ਵਰਦੀ ਆ।
ਕਰਾ ਦੇ ਯਾਰ ਹੱਲ।
ਮੈਂ ਤੇਰੇ ਲਈ ਇੰਨਾ ਕਰ ਸਕਦਾ ਈ।
ਕਿੰਨਾ?
ਤੇਰੇ ਕੋਲ ਸੱਦ ਸਕਦਾ ਈ।
ਤੇ ਬਾਕੀ?
ਬਾਕੀ ਸਾਲਿਆ ਮੈਂ ਬੈਂਡ ਬਾਜੇ ਵਾਲੇ ਇਕੱਠੇ ਨਾ ਕਰ ਲਿਆਵਾਂ, ਇੰਨਾ ਥੋੜੀ ਆ।
ਹੈਲੋ।
ਹਾਂਜੀ।
ਹਾਂ, ਤੁਸੀਂ ਦੱਸਣਾ ਕੁਝ ਆਪਣੇ ਬਾਰੇ?
ਹੈਂ? ਕੀ?
ਮਤਲਬ ਕਿ ਆਪਣੀ ਫੈਮਿਲੀ ਬਾਰੇ ਦੱਸਣਾ ਤੇ ਦੱਸ ਸਕਦੀ ਹਾਂ।
ਫੈਮਿਲੀ ਬਾਰੇ ਕੋਈ ਖਾਸ ਤੇ ਹੈ ਨਹੀਂ ਹੈ, ਪਰ ਮੈਂ ਕੱਲੀ ਕੱਲੀ ਹਾਂ।
ਹੈਂ, ਮੈਂ ਵੀ।
ਉਹ ਸਾਲੇ ਨੇ ਜਿਉਂਦਿਆਂ ਹੀ ਮਾਰਤਾ ਜੀ।
ਮੇਰੇ ਨਾ ਮੰਮੀ ਡੈਡੀ ਇੱਕੋ ਘਰ ਨਹੀਂ ਰਹਿੰਦੇ।
ਕਿਉਂ?
ਉਹਨਾਂ ਦਾ ਤਲਾਕ ਹੋ ਗਿਆ।
ਅੱਛਾ, ਮੇਰੇ ਵੀ।
ਤੂੰ ਕਿੱਦਾਂ ਰਹਿਣਾ ਫਿਰ?
ਮ, ਪਹਿਲਾਂ ਤੂੰ ਦੱਸ।
ਮੈਂ ਤੇਰੀ ਮੰਮੀ ਨਾਲ ਰਹਿੰਦੀ
ਹੈਂ, ਮੈਂ ਵੀ ਆਪਣੀ ਮੰਮੀ ਨਾਲ ਰਹਿਣਾ।
ਹਾਂ। ਸਾਡੇ ਦੋਵਾਂ ਦੀਆਂ ਗੱਲਾਂ ਕਿੰਨੀਆਂ ਮਿਲਦੀਆਂ ਜੁਲਦੀਆਂ ਨੇ।
ਹਾਂ, ਹੋ ਸਕਦਾ ਤੇ ਨਹੀਂ ਵੀ। ਮੇਰੀ ਗੱਲ ਸੁਣ, ਅੱਜ ਨਾ ਹੀ ਘਰ ਨਾ ਬੱਕਰਾ ਵੱਢਿਆ, ਤੂੰ ਆਵੇਂ ਖਾਣ?
ਹੂੰ। ਹਾਂ। ਨਹੀਂ, ਮੈਂ ਮੀਟ ਨਹੀਂ ਖਾਂਦੀ।
ਅੱਛਾ, ਮੈਂ ਵੀ ਨਹੀਂ ਖਾਂਦਾ।
ਹੂੰ।
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ।
ਕਹੋ ਜੀ।
ਮੈਂ ਨਾ ਤੈਨੂੰ ਪਿਆਰ ਕਰਦਾ ਵੀ ਸੱਚਾ।
ਉਹ ਤਾਂ ਠੀਕ ਹੈ, ਪਰ ਤੂੰ ਮੇਰੇ ਲਈ ਕੀ ਕਰ ਸਕਦਾ?
ਮੈਂ ਤੇ ਕਦੀ ਆਪਣੇ ਲਈ ਕੁਝ ਨਹੀਂ ਕੀਤਾ, ਤੇਰੇ ਲਈ ਮੈਂ ਕੀ ਕਰਾਂਗਾ? ਮੈਨੂੰ ਮੇਰੇ ਘਰ ਦੇ ਹੁਣ ਤੇ ਕਹਿੰਦੇ ਰਹੇ, ਪੁੱਤ ਪੜ੍ਹ ਲਾ, ਪੜ੍ਹ ਲਾ, ਪੜ੍ਹ ਲਾ, ਤੂੰ ਕਿਤੇ ਕੁਝ ਬਣ ਜੂਗਾ, ਕਿਤੇ ਤੈਨੂੰ ਕੋਈ ਨੌਕਰੀ ਮਿਲ ਜੂਗੀ। ਮੈਂ ਤੇ ਆਪਣੇ ਜੋਗੇ ਪੜ੍ਹਿਆ ਨਹੀਂ, ਤੇਰੇ ਜੋਗੇ ਮੈਂ ਸ਼ਿਕੂ ਕਰਾਂਗਾ। ਮੈਂ ਤੈਨੂੰ ਪਿਆਰ ਕਰਦਾ। ਆਈ ਲਵ।